Mart Daar customers और सेलर्स को सीधा जोड़ता है, जिससे स्टोर ओनर्स अपनी पूरी प्रोडक्ट रेंज, जिसमें प्राइसिंग, डिस्काउंट, ब्रांड इंफॉर्मेशन आसानी से दिखा सकते हैं। ऑनलाइन प्लेटफॉर्म पर जाने से लोकल बिजनेस के ट्रेंड को अपना सकते हैं। mart daar ने दुकानदारों, स्टोर्स, होलसेलर्स को आगे बढ़ाने के लिए 9 रुपए प्रतिदिन की बजाय मात्र 3 रुपए प्रतिदिन में। ऑफर खत्म होने से पहले mart daar से जुड़े।
ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਜਥੇਦਾਰ Sucha Singh Langah ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਅੱਜ ਸ਼੍ਰੋਮਣੀ ਆਪਣੇ ਅਕਾਲੀ ਦਲ ਦੇ ਵਰਕਰਾਂ ਦੀ ਇੱਕ ਮੀਟਿੰਗ ਸੱਦੀ ਗਈ ਹੈ। ਅੱਜ ਦੇ ਹਾਲਾਤਾਂ ਮੁਤਾਬਕ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ, ਸਰਕਾਰ ਨੇ ਬੜੀ ਵੱਡੀ ਪੱਧਰ ਦੇ ਉੱਤੇ ਆਪੋਜੀਸ਼ਨ ਦੀਆਂ ਸਾਰੀਆਂ ਐਪਲੀਕੇਸ਼ਨਾਂ ਜਿਹੜੀਆਂ ਰੱਦ ਕਰ ਦਿੱਤੀਆਂ ਨੇ ਔਰ ਬਹੁਤ ਥੋੜੀਆਂ ਐਪਲੀਕੇਸ਼ਨਾਂ ਜ਼ਿਲ੍ਹੇ ਵਿੱਚ ਰਹਿ ਗਈਆਂ ਨੇ। ਔਰ ਮੈਂ ਇਹ ਸਮਝਦਾ ਕਿ dera baba nanak ਜਿਹੜਾ ਹਲਕਾ ਵਾ ਵਿਧਾਨ ਸਭਾ ਦਾ, ਕਲਾਨੌਰ ਬਲਾਕ ਸੰਮਤੀ ਵਿੱਚ 100% ਅਕਾਲੀ ਦਲ ਦੀਆਂ ਜਿਹੜੀਆਂ ਨੇ ਉਹ ਐਪਲੀਕੇਸ਼ਨਾਂ ਜਿਹੜੀਆਂ ਨੇ ਰੱਦ ਕਰ ਦਿੱਤੀਆਂ ਗਈਆਂ ਨੇ। dera baba nanak ਬਲਾਕ ਵਿੱਚ ਬਲਾਕ ਸੰਮਤੀ ਦੀਆਂ ਸਿਰਫ 3 ਜ਼ੋਨਾਂ ਦੇ ਹੀ ਕਾਗਜ਼ ਰਹਿਣ ਦਿੱਤੇ ਨੇ, ਬਾਕੀ ਸਾਰੇ ਉਹਨਾਂ ਨੇ ਵੱਢ ਕੇ ਉਹ ਵੀ ਆਪਣੇ ਬਿਨਾਂ ਮੁਕਾਬਲਾ ਤੇ ਕਰਨ ਦਾ ਇਹਨਾਂ ਨੇ ਫੈਸਲਾ ਲਿਆ ਵਾ। 5 ਮੇਰੇ ਹਲਕੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀਆਂ ਆਪਣੇ ਸ਼ੀਟਾਂ ਸਨ, ਪੰਜੇ ਦੀਆਂ ਪੰਜੇ ਰੱਦ ਕਰ ਦਿੱਤੀਆਂ ਗਈਆਂ ਨੇ। ਇਸੇ ਤਰ੍ਹਾਂ 43 ਸ਼ੀਟਾਂ ਦੇ ਵਿੱਚੋਂ 40 ਸ਼ੀਟਾਂ ਜਿਹੜੀਆਂ ਨੇ ਇਹਨਾਂ ਨੇ ਕੈਂਸਲ ਕਰਕੇ ਰੱਦ ਕਰ ਦਿੱਤੀਆਂ ਨੇ। ਮੈਂ ਸਮਝਣਾ ਸਰਕਾਰ ਨਾਂ ਦੀ ਚੀਜ਼ ਕੋਈ ਨਹੀਂ ਔਰ ਇਹ ਡੈਮੋਕ੍ਰੇਸੀ ਦਾ ਸਤਿਆਨਾਸ਼ ਕਰ ਦਿੱਤਾ ਵਾ, ਡੈਮੋਕ੍ਰੇਸੀ ਦਾ ਢਕੌਂਜ ਰਚਿਆ ਵਾ। ਜੇ ਲੋਕ ਰਾਏ ਲੋਕਾਂ ਨੂੰ ਦੇਣ ਦਾ ਮੌਕਾ ਹੀ ਨਹੀਂ ਦੇਣਾ, ਇਹ ਇਲੈਕਸ਼ਨਾਂ ਕਾਹਦੀਆਂ ਨੇ? ਵੱਡੀ ਪੱਧਰ ਤੇ ਜੇ ਇਸ ਤਰ੍ਹਾਂ ਦਾ ਹੀ ਕਰਨਾ ਸੀ, ਇਹ ਫਿਰ ਪੰਚਾਇਤ ਸਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਨੇ ਨਾਮੀਨੇਟ ਕਰ ਲੈਣੀਆਂ ਚਾਹੀਦੀਆਂ ਨੇ। ਇਲੈਕਸ਼ਨਾਂ ਦਾ ਨਾਂ ਇਹਦੇ ਨਾਲੋਂ ਉਡਾ ਦੇਣਾ ਚਾਹੀਦਾ ਵਾ। ਮੈਂ ਸਮੁੱਚੇ ਵਰਕਰ ਸਾਹਿਬਾਨਾਂ ਨਾਲ ਬੇਨਤੀ ਕੀਤੀ ਹੈ, ਸਾਰੇ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਕਿਨੂੰ ਤੱਕੜੀ ਦਾ ਨਿਸ਼ਾਨ ਅਲਾਟ ਹੋਇਆ, ਉੱਥੇ ਟਿਕਾ ਕੇ ਤੱਕੜੀ ਦੀ ਮਦਦ ਕਰੋ। dera baba nanak ਵਿੱਚ ਇਹਨਾਂ ਨੇ ਸੈਂਟ ਪਰਸੈਂਟ ਹੀ ਕੈਂਸਲ ਕਰ ਦਿੱਤੀਆਂ ਨੇ। ਇੱਥੇ ਅਕਾਲੀ ਦਲ ਦਾ ਕੋਈ ਵੀ ਵਰਕਰ ਨਾ ਆਮ ਪਾਰਟੀ ਨੂੰ ਵੋਟ ਦੇਵੇ, ਨਾ ਕਾਂਗਰਸ ਨੂੰ ਦੇਵੇ। ਦੋਨਾਂ ਪਾਰਟੀਆਂ ਦਾ ਬਾਈਕਾਟ ਕਰਨ ਤੇ ਘਰ ਬੈਠੇ ਰਹਿਣ। ਆਪਣਾ ਵਰਕਰ ਇਹਨਾਂ ਦੋਵਾਂ ਪਾਰਟੀਆਂ ਵਿੱਚ ਕੋਈ ਵੋਟ ਪਾਉਂਦਾ ਨਜ਼ਰ ਨਹੀਂ ਆਉਣਾ ਚਾਹੀਦਾ, ਕਿਉਂਕਿ ਦੋਵੇਂ ਪਾਰਟੀਆਂ ਸਾਡੀਆਂ ਦੁਸ਼ਮਣ ਪਾਰਟੀਆਂ ਨੇ। ਰਾਜਨੀਤੀ ਦੇ ਵਿੱਚ ਮੈਂ ਸਮਝਦਾ ਕਿ ਦੋਨਾਂ ਨੇ ਗਲਤ ਕੰਮ ਕੀਤੇ ਨੇ। ਪਿਛਲੀ ਵਾਰ ਜਦੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੀ ਇਲੈਕਸ਼ਨ ਆਈ ਸੀ, ਕਾਂਗਰਸੀਆਂ ਨੇ ਇੱਟੇ ਮਾਰ-ਮਾਰ ਕੇ, ਰੋੜੇ ਮਾਰ-ਮਾਰ ਕੇ, ਡੰਡੇ ਮਾਰ-ਮਾਰ ਕੇ ਅਕਾਲੀ ਦਲ ਦੇ ਵਰਕਰ ਜ਼ਖਮੀ ਕੀਤੇ ਸੀਗੇ। ਤੇ ਮੈਂ ਸਮਝਣਾ ਅੱਜ ਉਹ ਹੀ ਵਰਕਰ ਜਿਹੜੇ ਨੇ ਪਰਿਵਰਤਨ ਕਰਕੇ ਆਮ ਨਾਲ ਖੜੇ ਸੀਗੇ, ਉਹਨਾਂ ਨੇ ਗੁੱਸਾ ਕੱਢਿਆ ਤੇ ਕਾਂਗਰਸ ਦੇ ਵਰਕਰਾਂ ਨੂੰ ਡੇਰੇ ਬਾਬੇ ਨਾਨਕ ਵਿੱਚ ਕੁੱਟ-ਕੁੱਟ ਉਹਨਾਂ ਦੀ ਲਿੱਦ ਕੱਢ ਦਿੱਤੀ ਹੈ। ਹੋਇਆ ਇਹ ਮਾੜਾ ਵਾ, ਅਸੀਂ ਇਹਦੀ ਨਿਖੇਧੀ ਕਰਨੇ ਆ, ਪਰ ਜਿਹੋ ਜਿਹਾ ਬੀਜੀਏ ਉਹੋ ਜਿਹਾ ਵੱਢਣਾ ਪੈਂਦਾ। ਆਮ ਵਾਲਿਓ, ਅੱਜ ਕਾਗਜ਼ ਤੁਹਾਂ ਸਾਡੇ ਰੱਦ ਕੀਤੇ ਨੇ, ਜਿਹੋ ਜਿਹਾ ਬੀਜਿਆ ਜੇ ਇਹੋ ਜਿਹਾ ਵੱਢਣ ਲਈ ਤਿਆਰ ਰਹੋ। ਉੱਤਰ ਕਾਟੋ ਮੈਂ ਚੜਾਂ, ਇਹ ਵਾਰੀ ਆਉਣੀ ਏ, ਜਿਵੇਂ ਤੁਹਾਡੀ ਵਾਰੀ ਆਈ ਏ ਸੁੱਤਿਆਂ ਪਿਆਂ ਦੀ। ਤੇ ਅਸੀਂ ਤੇ 5 ਸਾਲ ਤੋਂ ਜਾਗਣ ਡਏ ਆ, ਲੋਕਾਂ ਦੇ ਜੰਮੇ ਤੇ ਵੀ ਜਾਂਦੇ ਆ, ਮਰੇ ਤੇ ਵੀ ਜਾਂਦੇ ਆ, ਦੁੱਖ ਵਿੱਚ ਵੀ ਜਾਂਦੇ ਆ, ਸੁੱਖ ਵਿੱਚ ਵੀ ਜਾਂਦੇ ਆ, ਹਰ ਮੁਸ਼ਕਲ ਵਿੱਚ ਵਰਕਰਾਂ ਦੇ ਘਰਾਂ ਤੱਕ ਪਹੁੰਚ ਕਰਨੇ ਆ। ਅਸੀਂ ਜਾਗਨੇ ਆ। ਆਉਣ ਵਾਲਾ ਸਮਾਂ ਬੜੀ ਵੱਡੀ ਪੱਧਰ ਤੇ ਤਬਦੀਲ ਹੋ ਰਿਹਾ ਵਾ ਔਰ 27 ਵਿੱਚ ਸਭ ਦੀਆਂ ਗੋਡੀਆਂ ਲਵਾ ਕੇ ਸਰਕਾਰ ਬਣਾਵਾਂਗੇ। ਇਹਦਾ ਟ੍ਰੇਲਰ ਹੋਣਾ ਸੀਗਾ ਆ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀਆਂ ਦੀਆਂ ਇਲੈਕਸ਼ਨਾਂ ਵਿੱਚ ਤੁਹਾਨੂੰ ਆਪਣੇ ਪੈਰ ਲੱਭ ਜਾਣੇ ਸੀ ਕਿ ਸਾਡੇ ਪੈਰ ਜਿਹੜੇ ਨੇ ਧਰਤੀ ਤੇ ਨੇ, ਲੋਕਾਂ ਵਿੱਚ ਨੇ, ਪਰ ਤੁਸਾਂ ਉਹਨੂੰ ਕੱਜ ਦਿੱਤਾ ਵਾ ਲੋਕ ਰਾਏ ਨੂੰ ਕੁੱਜੇ ਵਿੱਚ ਬੰਦ ਕਰਕੇ, ਲੋਕ ਰਾਏ ਦੀ ਆਪਣੇ ਆਵਾਜ਼ ਨੂੰ ਕੁਚਲ ਕੇ ਰੱਖ ਦਿੱਤਾ ਵਾ। ਤੇ ਮੈਂ ਇਹ ਸਮਝਦਾ ਵਾਂ ਕਿ ਵਰਕਰਾਂ ਨੂੰ ਤਗੜਿਆਂ ਹੋਣਾ ਚਾਹੀਦਾ ਵਾ। ਸਾਲ ਇੱਕ ਰਹਿ ਗਿਆ ਵਾ, ਮਾਰਦੇ ਛਾਲਾਂ ਇਹਨਾਂ ਦੇ ਉੱਤੇ ਚੜ ਜਾਣਾ ਚਾਹੀਦਾ ਔਰ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨਾ ਚਾਹੀਦਾ। ਆਉਣ ਵਾਲੀਆਂ ਇਲੈਕਸ਼ਨਾਂ ਵਿੱਚ ਹੈਵੀ ਹੋਣਾ ਚਾਹੀਦਾ ਵਾ ਔਰ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਉਹ ਕੰਮ ਕਰਨ ਦੀ ਲੋੜ ਆ। ਮੈਂ ਸਾਰੇ ਵਰਕਰਾਂ ਨੂੰ ਦੁਬਾਰਾ ਅਪੀਲ ਕਰਨਾ ਕਿ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਬਲਾਕ ਸੰਮਤੀਆਂ ਜਾਂ ਜ਼ਿਲ੍ਹਾ ਪ੍ਰੀਸ਼ਦ ਜੀਂਦੀਆਂ ਐਪਲੀਕੇਸ਼ਨਾਂ ਨੇ ਜਿਹੜੀਆਂ ਲੜ ਰਹੇ ਆ, ਉੱਥੇ ਇੱਕ ਇੱਕ ਵੋਟ ਇਕੱਠੀ ਕਰਕੇ ਅਕਾਲੀ ਦਲ ਤੱਕੜੀ ਦੇ ਨਿਸ਼ਾਨ ਤੇ ਪਾਓ। ਤੇ dera baba nanak ਵਿੱਚ ਜਿੱਥੇ ਇਹਨਾਂ ਨੇ 100% ਕੈਂਸਲ ਕਰ ਦਿੱਤੀਆਂ ਨੇ, ਉੱਥੇ ਜਿਹੜੀਆਂ ਤਿੰਨ ਸ਼ੀਟਾਂ ਨੇ ਸਾਡੀਆਂ ਰਹਿੰਦੀਆਂ ਬਲਾਕ ਸੰਮਤੀ ਦੀਆਂ, ਉਹਨਾਂ ਦਾ ਅਸੀਂ ਬਾਈਕਾਟ ਕਰਨੇ ਆ। ਅਸੀਂ ਉਦੋਂ ਕਾਂਗਰਸ ਨੂੰ, ਸੁੱਖੀ ਨੂੰ ਹਰਾਉਣ ਲਈ ਇਹਨਾਂ ਦੀ ਮਦਦ ਕੀਤੀ ਸੀ। ਅਸੀਂ ਕੋਈ ਇਹਨਾਂ ਤੇ ਅਹਿਸਾਨ ਨਹੀਂ ਕੀਤਾ, ਪਰ ਮੈਂ ਵਰਕਰਾਂ ਦਾ ਧੰਨਵਾਦ ਕਰਨਾ ਵਾਂ। ਅਕਾਲੀ ਦਲ ਦੇ ਕਹਿਣ ਤੇ ਵੋਟ ਇਹਨਾਂ ਨੇ ਆਮ ਪਾਰਟੀ ਨੂੰ ਪਾਈ ਹੈ, ਲੇਕਿਨ ਇੱਕ ਵੀ ਵਰਕਰ ਸਾਡਾ ਉਧਰ ਨਹੀਂ ਗਿਆ। ਹੁਣ ਜਿਹੜੇ ਸਰਪੰਚ ਬਣੇ ਨੇ, ਉਹ ਖਾਨਦਾਨੀ ਅਕਾਲੀ ਬੰਦੇ ਨੇ ਤੇ ਹੌਲੀ ਹੌਲੀ ਉਹ ਜਿਹੜੇ ਨੇ ਵਾਪਸ ਆ ਜਾਣਗੇ। ਉਹਨਾਂ ਦੀ ਅਣਖ ਜਾਗਦੀ ਏ, ਰਾਬਤੇ ਵਿੱਚ ਨੇ ਸਾਡੇ ਨਾਲ। ਆਉਣ ਵਾਲੇ ਸਮੇਂ ਵਿੱਚ ਜਿਵੇਂ ਇਹਨਾਂ ਨੇ ਇਲੈਕਸ਼ਨਾਂ ਲੜੀਆਂ ਤੇ ਇਹਨਾਂ ਕੋਲ ਪੋਲਿੰਗ ਏਜੰਟ ਵੀ ਨਹੀਂ ਸੀਗੇ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਇਹਨਾਂ ਕੋਲ ਕੋਈ ਸਰਪੰਚ ਨਹੀਂ ਰਹਿਣਾ, ਕੋਈ ਸੰਮਤੀ ਮੈਂਬਰ ਅੱਜ ਜਿਹੜੇ ਲੜਾਉਣ ਡਏ ਨੇ ਕੋਈ ਨਹੀਂ ਰਹਿਣਾ। ਇਹਨਾਂ ਨੇ ਡੰਡੇ ਵਜਾਉਣ ਵਾਲੇ ਰਹਿ ਜਾਣਾ ਵਾ, ਕੇਜਰੀਵਾਲ ਦੀ ਪੂਛ ਫੜ ਕੇ ਦਿੱਲੀ ਚਲੇ ਜਾਣਗੇ।
Mart Daar customers और सेलर्स को सीधा जोड़ता है, जिससे स्टोर ओनर्स अपनी पूरी प्रोडक्ट रेंज, जिसमें प्राइसिंग, डिस्काउंट, ब्रांड इंफॉर्मेशन आसानी से दिखा सकते हैं। ऑनलाइन प्लेटफॉर्म पर जाने से लोकल बिजनेस के ट्रेंड को अपना सकते हैं। Mart Daar ने दुकानदारों, स्टोर्स, होलसेलर्स को आगे बढ़ाने के लिए 9 रुपए प्रतिदिन की बजाय मात्र 3 रुपए प्रतिदिन में। ऑफर खत्म होने से पहले mart daar से जुड़ें।